ਕਈ ਵਾਰੀ ਕਿਹੋ ਜਿਹੀਆਂ ਗੱਲਾਂ। ਮੈਂ ਹੁਣੇ 1 ਜਨਵਰੀ ਨੂੰ ਨਵੇਂ ਸਾਲ ਵਾਲੇ ਦਿਨ ਮੈਂ ਆਪਣੀ ਫੈਮਿਲੀ ਸਮੇਤ ਮੈਂ ਮੱਥਾ ਟੇਕਣ ਚਲਾ ਗਿਆ ਗੁਰਦੁਆਰਾ ਨਾਭਾ ਸਾਹਿਬ, ਜ਼ੀਰਕਪੁਰ ਤੋਂ ਮੁੜਦੇ ਹੀ ਨਾਲ ਹੀ। ਮੈਂ ਮੱਥਾ ਟੇਕ ਕੇ ਪਰਿਕਰਮਾ ਕਰਕੇ ਮੈਂ ਬਹਿ ਗਿਆ, ਕੀਰਤਨ ਸੁਣਨ ਲੱਗ। ਤਾਂ ਉਧਰ ਦੂਜੇ ਪਾਸੇ ਮਾਵਾਂ ਭੈਣਾਂ ਬੈਠੀਆਂ ਸੀ। ਉਧਰੋਂ ਇੱਕ ਬੱਚਾ ਆਇਆ, ਛੇਵੀਂ ਚ ਪੜ੍ਹਦਾ ਸੀ ਉਹ। ਬੱਚਾ ਆ ਕੇ ਮੈਨੂੰ ਸਿੱਧਾ ਹੀ ਆ ਕੇ ਮੈਨੂੰ ਕਹਿੰਦਾ, "ਸਤਿ ਸ੍ਰੀ ਅਕਾਲ CM ਸਾਹਿਬ।" ਮੈਂ ਕਿਹਾ, "ਸਤਿ ਸ੍ਰੀ ਅਕਾਲ ਬੇਟਾ।" "CM ਸਾਹਿਬ, 5-6 ਦਿਨ ਦੀਆਂ ਛੁੱਟੀਆਂ ਹੋਰ ਕਰ ਦਿਓ।" ਮੈਂ ਕਿਹਾ, ਕਮਾਲ ਦਾ ਕੌਨਫੀਡੈਂਸ ਹੈ ਯਾਰ। ਠੰਡ ਹੈ ਕਹਿੰਦਾ, ਨਾਨਕੇ ਆਏ ਹੋਏ ਆ। ਮੈਂ ਕਿਹਾ, ਬਸ ਠੀਕ ਹੈ, ਮਾਂ ਨੇ ਭੇਜਿਆ ਹੋਊਗਾ ਤੈਨੂੰ, ਤੇਰੀ ਮੰਮੀ ਨੇ ਭੇਜਿਆ ਹੋਊਗਾ। ਸੋ ਐਸ ਲੈਵਲ ਦਾ ਕੌਨਫੀਡੈਂਸ ਦੇਖ ਮੈਨੂੰ ਬੜਾ ਵਧੀਆ ਲੱਗਿਆ ਕਿ ਇੱਕ ਛੋਟਾ ਜਿਹਾ ਬੱਚਾ ਆ ਕੇ ਕਹਿੰਦਾ, "CM ਸਾਹਿਬ, 5-6 ਦਿਨ ਦੀਆਂ ਛੁੱਟੀਆਂ ਹੋਰ ਕਰ ਦਿਓ ਜੀ, ਠੰਡ ਹੈ ਜੀ।" ਸੋ ਇਹ ਇਸ ਗੱਲ ਦਾ ਹੀ ਅਸਲ 'ਚ ਪ੍ਰਤੀਕ ਹੈ ਕਿ ਜੇ ਛੋਟਾ ਜਿਹਾ ਬੱਚਾ ਵੀ ਆ ਕੇ ਮੈਨੂੰ ਕਹਿ ਸਕਦਾ ਹੈ, ਤੁਸੀਂ ਜਦੋਂ ਮਰਜ਼ੀ ਆ ਕੇ ਮੈਨੂੰ ਮਿਲ ਸਕਦੇ ਹੋ, ਕਿ ਆਪਾਂ ਆਮ ਲੋਕ ਹਾਂ, ਆਪਾਂ ਇੱਕ ਦੂਜੇ ਨੂੰ ਮਿਲਦੇ ਹਾਂ। ਨਾ ਮਿਲੀਏ ਤਾਂ ਲੱਗਦਾ ਨਹੀਂ ਕਿ ਯਾਰ ਅੱਜ ਦਿਨ ਖਰਾਬ ਜਿਹਾ ਗਿਆ, ਕਿਸੇ ਨੂੰ ਮਿਲੇ ਹੀ ਨਹੀਂ ਯਾਰ। ਸੋ ਜੇ ਇੱਕ ਦੂਜੇ ਨੂੰ ਮਿਲ ਕੇ ਜਿਹੜਾ ਤਰੱਕੀਆਂ ਹੁੰਦੀਆਂ ਹੋਣ, ਕੀ ਮਾੜਾ ਹੈ? ਜਿਸ ਤਰ੍ਹਾਂ ਵੀਕੇ ਸਿੰਘ ਜੀ ਨੇ ਕਿਹਾ, ਜ਼ਮਾਨਾ ਹੈਗਾ ਕੋਆਪਰੇਸ਼ਨ ਦਾ, ਗਰੁੱਪ ਆਫ ਕੰਪਨੀਜ਼ ਦਾ, ਜ਼ਮਾਨਾ ਹੈਗਾ ਬ੍ਰੇਨਸਟਾਰਮਿੰਗ ਦਾ। 25-25, 30-30, 100-100 ਦਿਮਾਗ ਇਕੱਠੇ ਬੈਠਣ, ਆਪਦਾ ਆਪਦਾ ਆਈਡੀਆ ਦੇਣ, ਉਹ ਚੋਂ ਬਹੁਤ ਵੱਡੀ ਗੱਲਾਂ ਨਿਕਲਦੀਆਂ ਨੇ। ਸੋ ਇਹੀ ਉਮੀਦ ਕਰਦਾ ਕਿ ਤੁਸੀਂ ਇਸ ਮੌਕੇ ਨੂੰ ਬਹੁਤ ਸੁਨਹਿਰੇ ਮੌਕੇ ਦੇ ਤੌਰ ਤੇ ਲਓਗੇ ਤੇ ਮੇਰੇ ਪੰਜਾਬ ਸਰਕਾਰ ਦੇ ਪਰਿਵਾਰ 'ਚ ਅੱਜ ਤੁਸੀਂ ਸ਼ਾਮਲ ਹੋਏ ਹੋ। ਤੁਹਾਡੇ ਰਿਸ਼ਤੇਦਾਰਾਂ ਨੂੰ, ਦੋਸਤਾਂ ਮਿੱਤਰਾਂ ਨੂੰ, ਮਾਂ ਪਿਓ ਨੂੰ, ਸਾਰਿਆਂ ਨੂੰ ਬਹੁਤ ਬਹੁਤ ਜ਼ਿਆਦਾ ਮੁਬਾਰਕਾਂ ਮੇਰੇ ਵੱਲੋਂ ਦੇ ਦਿਓ, ਪੈਰੀਂ ਹੱਥ ਮੇਰੇ ਵੱਲੋਂ ਲਾਇਓ ਉਹਨਾਂ ਦੇ। ਤੇ ਇਸੇ ਤਰ੍ਹਾਂ ਆਸ਼ੀਰਵਾਦ ਤੁਹਾਡਾ ਰਿਹਾ, ਤੁਸੀਂ ਵੀ ਤੇ ਤੁਹਾਡੇ ਮਿੱਤਰ ਦੋਸਤ ਸਾਰੇ, ਸਾਰੇ ਹੀ ਤਰੱਕੀ ਕਰਾਂਗੇ। ਔਰ ਜਿੱਦੇ ਆਪਾਂ ਸਾਰੇ ਤਰੱਕੀ ਕਰਨ ਲੱਗ ਗਏ, ਉਦੋਂ ਹੀ ਸਮਾਜ ਤਰੱਕੀ ਕਰੂਗਾ ਜੀ। ਤੇ ਸਾਡੇ ਕੋਲੇ, ਮੈਂ ਫੇਰ ਕਹਿਣਾ, ਸਾਡੇ ਕੋਲੇ ਤਾਂ ਪੈਰ ਪੈਰ ਤੇ ਸਾਡੇ ਕੋਲੇ ਗੁਰੂਆਂ ਦੇ ਉਪਦੇਸ਼ ਪਏ ਨੇ, ਉਹਨਾਂ ਦੇ ਮੁਤਾਬਕ ਹੀ ਚੱਲੀਏ। ਭਗਤ ਸਿੰਘ ਜੀ ਹੋਰਾਂ ਨੇ ਇੱਕ ਸ਼ੇਰ ਲਿਖਿਆ ਕਿ इश्क करना सबका पैदाइशी हक है, इश्क करना सबका पैदाइशी हक है, क्यों ना इस बार वतन की सरज़मीं को महबूब बना लिया जाए। ਇਸ ਵਾਰ ਦਾ ਮਤਲਬ ਇਸ ਜਨਮ ਚ। 20 ਸਾਲ ਦੀ ਉਮਰ ਚ ਲਿਖਿਆ ਸੀ, 23 ਸਾਲ ਦੀ ਉਮਰ ਚ ਫਾਂਸੀ ਹੋ ਗਈ ਸੀ। ਜਿਹੜੀ ਉਮਰ ਚ ਅੱਜ ਮੁੰਡੇ ਆਪਣੇ ਬਾਪੂ ਤੋਂ ਮੋਟਰਸਾਈਕਲ ਮੰਗਦੇ ਆ, ਉਸ ਉਮਰ 'ਚ ਭਗਤ ਸਿੰਘ ਜੀ ਮੁਲਕ ਮੰਗ ਰਹੇ ਸੀ ਅੰਗਰੇਜ਼ਾਂ ਤੋਂ ਕਿ ਸਾਡਾ ਮੁਲਕ ਛੱਡ ਕੇ ਜਾਓ, ਸਾਡਾ ਮੁਲਕ ਹੈ ਇਹ। ਸੋ ਅਸੀਂ ਉਹਨਾਂ ਨੂੰ ਹਰ ਵਕਤ ਦਿਲ 'ਚ ਯਾਦ ਵੀ ਰੱਖਦੇ ਹਾਂ ਤੇ ਅਸੀਂ ਉਹਨਾਂ ਦਾ ਮਾਨ ਸਨਮਾਨ ਵੀ ਕਰਦੇ ਹਾਂ। ਆ 26 ਜਨਵਰੀ ਵਾਲੀਆਂ ਝਾਕੀਆਂ ਕਹਿੰਦੇ ਰਿਜੈਕਟਡ। ਭਗਤ ਸਿੰਘ ਜੀ ਦੀ ਝਾਕੀ ਬਣਾਈ, ਉਹ 'ਚ ਊਧਮ ਸਿੰਘ ਜੀ, ਉਹਦੇ 'ਚ ਕਰਤਾਰ ਸਿੰਘ ਸਰਾਭਾ ਜੀ, ਲਾਲਾ ਲਾਜਪਤ ਰਾਏ ਜੀ, ਉਹ 'ਚ ਜਲਿਆਂਵਾਲੇ ਬਾਗ ਦਾ ਸਾਕਾ, ਮਹਾਰਾਜਾ ਰਣਜੀਤ ਸਿੰਘ ਦਾ ਸਾਰਾ ਦਿਖਾਇਆ। ਫਿਰ ਦੂਜੇ 'ਚ ਮਾਈ ਭਾਗੋ, ਉਹ ਜਿਹੜੀ ਪਹਿਲੀ ਸਿੱਖ ਵਾਰੀਅਰ ਲੇਡੀ ਸੀਗੀ, ਉਹ ਘੋੜੇ ਦੇ ਉੱਤੇ ਉਹਦੇ ਬਹੁਤ ਵਧੀਆ ਉਹਨਾਂ ਦੀ ਝਾਕੀ ਬਣਾਈ ਅਸੀਂ। ਤੇ ਮਾਈ ਭਾਗੋ ਟ੍ਰੇਨਿੰਗ ਸੈਂਟਰ ਚੱਲਦਾ ਫੌਜ ਦੇ ਵਿੱਚ ਕੁੜੀਆਂ ਭਰਤੀ ਕਰਨ ਦਾ ਮੋਹਾਲੀ 'ਚ, ਉਹ ਵੀ ਅਸੀਂ ਦਿਖਾਇਆ ਨਾਰੀ ਸ਼ਕਤੀ ਦੇ ਤੌਰ ਤੇ, ਠੀਕ ਹੈ ਨਾ? ਪੰਜਾਬ ਦਾ ਕਲਚਰ ਦਿਖਾਇਆ, ਰਿਜੈਕਟ ਕਰਤੀਆਂ। ਹੇ, ਇਹ ਕੌਣ ਬੰਦੇ ਨੇ ਵੀ ਜਿਹੜੇ ਭਗਤ ਸਿੰਘ ਨੂੰ ਰਿਜੈਕਟ ਕਰ ਦਿੰਦੇ ਨੇ? ਇਹਨਾਂ ਦਾ ਕੀ ਦੇਣਾ ਵੀ ਦੇਸ਼ ਨੂੰ? ਮੈਂ ਕੋਈ ਗੱਲ ਨਹੀਂ, ਤੁਸੀਂ ਰਿਜੈਕਟ ਕਰਤੀਆਂ, ਸਾਰੇ ਪੰਜਾਬ 'ਚ 26 ਜਨਵਰੀ ਤੋਂ ਬਾਅਦ ਨਾ ਸਾਰੇ ਪੰਜਾਬ 'ਚ, ਤੁਹਾਡੇ ਪਿੰਡਾਂ 'ਚ ਵੀ ਝਾਕੀਆਂ ਸਾਰੇ ਪੰਜਾਬ 'ਚ ਦਿਖਾਊਂ ਵੀ ਆਹ ਝਾਕੀਆਂ ਨੇ ਤੇ ਆਹ ਦੇਖ ਲਓ ਇਹ 'ਚ ਕੀ ਗਲਤ ਹੈ। ਸੋ ਇਹ ਮੈਂ ਇਹ ਚਾਹੁੰਦਾ ਕਿ ਸਾਡਾ ਕਲਚਰ, ਸਾਡਾ ਵਿਰਸਾ, ਆਜ਼ਾਦੀਆਂ ਦੇ ਦਿਹਾੜੇ 15 ਅਗਸਤ, 26 ਜਨਵਰੀ, ਆਜ਼ਾਦੀਆਂ ਦੇ ਦਿਹਾੜੇ ਪੰਜਾਬ ਤੋਂ ਬਿਨਾਂ ਕਿਵੇਂ ਮਨਾ ਲਓਗੇ ਯਾਰ ਤੁਸੀਂ? 90% ਕੁਰਬਾਨੀਆਂ ਤਾਂ ਸਾਡੀਆਂ ਨੇ ਜੀ। ਤੁਸੀਂ ਆਜ਼ਾਦੀ ਦਾ ਦਿਹਾੜਾ ਪੰਜਾਬ ਤੋਂ ਬਿਨਾਂ ਮਨਾ ਲਓਗੇ? ਪੰਜਾਬ ਦਾ ਜ਼ਿਕਰ ਕੀਤੇ ਬਿਨਾਂ ਮਨਾ ਲਓਗੇ? ਪੰਜਾਬ ਦੀ ਝਾਕੀ ਤੋਂ ਬਿਨਾਂ ਕਿਵੇਂ ਮਨਾ ਲਓਗੇ ਆਜ਼ਾਦੀਆਂ ਦੇ ਦਿਹਾੜੇ? ਸੋ ਇਸ ਕਰਕੇ ਮੈਂ ਕਹਿਣਾ ਕਿ ਸਾਨੂੰ ਸਾਡਾ ਵਿਰਸਾ, ਸਾਡਾ ਕਲਚਰ।